ਖੁਸ਼ ਕਰ ਦਾਂਗਾ ਤੁਹਾਨੂੰ। ਇਹ ਦੇਖੋ, ਕਲੀਨਜ਼ਿੰਗ ਮਿਲਕ 1 ਲੀਟਰ।
ਓਕੇ ਵੀਰੇ।
1 ਲੀਟਰ ਦਾ ਕਲੀਨਜ਼ਿੰਗ ਮਿਲਕ 100 ਰੁਪਏ। ਔਰ ਇਹ ਕੰਪਨੀ ਦਾ ਭਾਜੀ, ਬਿਊਟੀ ਕੰਪਨੀ ਦਾ।
ਓਕੇ।
100 ਰੁਪਏ ਦਾ। ਇਹ ਟੋਨਰ ਐਕਸਚੇਂਜਰ ਹੈ। 1 ਲੀਟਰ 100 ਰੁਪਏ।
ਓਕੇ ਵੀਰੇ।
ਇਹ ਰੋਜ਼ ਵਾਟਰ ਹੈ, 1 ਲੀਟਰ ਕੰਪਨੀ ਦਾ, 100 ਰੁਪਏ। MRP ਪਤਾ ਕਿੰਨੀ ਹੈ?
ਇਹ ਜੋ ਵਾਈਟ ਕਲਰ ਚ ਵੀ ਹੁੰਦਾ ਰੋਜ਼ ਵਾਟਰ?
ਵਾਈਟ ਕਲਰ ਦਾ ਵੀ ਆਂਦਾ ਰੋਜ਼ ਵਾਟਰ।
ਓਕੇ ਓਕੇ
ਜਿਹੜਾ ਪਿੰਕ ਹੁੰਦਾ, ਉਹਦੇ 'ਚ ਕਲਰ ਪਾਇਆ ਹੁੰਦਾ।
ਓਕੇ ਓਕੇ ਓਕੇ, ਠੀਕ ਹੈ।
ਇਹ ਵਿਦਆਊਟ ਕਲਰ ਉਹ ਹੈ। ਕੈਮੀਕਲ। ਹੁਣ ਇਹ ਦੇਖੋ, 2024 ਚ ਬਣਿਆ, 3 ਸਾਲ ਵੈਲਿਡ ਹੈ, 350 ਰੁਪਏ MRP, 100 ਰੁਪਏ।
ਓਕੇ ਵੀਰੇ।
ਰੂਹ ਖੁਸ਼ ਕਰ ਦਾਂਗਾ ਤੁਹਾਡੀ। ਆਹ ਦੇਖੋ ਟੋਨਰ, 350 MRP, 100 ਰੁਪਏ।
ਓਕੇ ਵੀਰੇ।
ਆਹ ਦੇਖੋ, ਵੈਰਾਈਟੀ ਬਹੁਤ ਹੈਗੀ ਆਪਣੇ ਕੋਲ। ਇਹ ਦੇਖੋ।
ਹੁਣ ਨਵੀਂ ਨਵੀਂ ਵੈਰਾਈਟੀ ਦਿਖਾਉਂਦੇ ਆ ਸਾਰੀ।
ਇਹ ਟ੍ਰੈਂਡਿੰਗ ਦੇ ਵਿੱਚ ਹੈਗੀ ਹੈ।
ਹਾਂਜੀ ਵੀਰੇ।
Lip shade.
Okay.
Market ਦੇ ਵਿੱਚ 100 ਰੁਪਏ ਦੀ ਸੇਲ ਹੁੰਦੀ ਹੈ।
ਹਾਂਜੀ ਬਾਈ।
ਤੁਹਾਨੂੰ ਕਿੰਨੇ ਰੁਪਏ ਦੀ ਮਿਲੇਗੀ? 24 ਰੁਪਏ ਦੀ।
ਸਿਰਫ?
ਸਿਰਫ 24 ਰੁਪਏ ਦੀ, 24। ਜਿਹੜੀ ਮਰਜ਼ੀ ਵੀਡੀਓ ਚੈੱਕ ਕਰ ਲਓ, 30 35 ਰੁਪਏ ਦੱਸੀ ਹੋਈ ਹੈ।
ਇਹ ਤਾਂ
ਤੇ ਤੁਹਾਨੂੰ ਡੱਬਾ ਚੈੱਕ ਕਰੋ, 24 ਰੁਪਏ।
50% ਦਾ ਰਿਕਾਰਡ ਦਿੰਦਾ ਹੀ ਦਿੰਦਾ।
ਭਾਜੀ, 50 ਤੋਂ ਉੱਪਰ।
50 ਤੋਂ
ਤਾਂ ਹੀ ਕੋਈ ਮੇਰੇ ਕੋਲ ਆਏਗਾ, ਹਨਾ?
ਨਾਲੇ ਗਾਰੰਟੀ ਹੋ ਗਈ, ਆਈ ਨਹੀਂ ਹੈਗਾ।
ਫੁੱਲ ਗਾਰੰਟੀ। ਇਹ ਦੇਖੋ, ਡੱਬਾ ਚੈੱਕ ਕਰੋ, ਫੁੱਲ ਵੈਲਵਟ ਹੈ। ਔਰ ਕੰਪਨੀ ਦੀ ਹੈ, ਸਿਲਵੀ ਦੀ।
ਹਾਂਜੀ।
ਹਨਾ? ਇਹ ਦੇਖੋ, ਫੁੱਲ ਸ਼ੇਡ ਹੋਣਗੇ।
ਓਕੇ ਵੀਰੇ।
ਸਾਰੇ ਸ਼ੇਡ ਆ। ਪਰ ਪੀਸ ਦੇ ਉੱਤੇ MRP check ਕਰੋ, 175 ਰੁਪਏ ਪਰ ਪੀਸ। ਤੁਹਾਨੂੰ ਕਿੰਨੇ ਦਾ ਪੈਣਾ? 25 ਰੁਪਏ।
ਬੱਲੇ ਬਾਈ।
ਸਿਰਫ 25 ਰੁਪਏ ਦਾ ਪੀਸ ਹੈ, 175 ਰੁਪਏ MRP ਔਰ ਕੰਪਨੀ ਦੀ।
ਕਮਾਲ ਕਰੀ ਜਾਂਦਾ ਸਾਗਰ।
ਦੇਖੋ, ਮੇਰੇ ਨਾਲ ਤਾਂ ਹੀ ਸਾਰੇ ਜੁੜੇ ਆ।